ਘਰ ਮੇਰਾ ਸਾਰਾ ਆਨਲਾਈਨ ਬਣਿਆ, ਨੀ ਤੂੰ ਆਖਦੀ ਏਂ ਵਾਈਫਾਈ ਬੰਦ ਕਰ ਦੇ। ਬਾਕੀ ਸਭ ਮੰਗਾਂ ਉੱਤੇ ਫਿਰ ਗਿਆ ਝਾੜੂ, ਹੁਣ ਸਾਰੇ ਜਾਣੇ ਡਾਟੇ ਦੀ ਹੀ ਮੰਗ ਕਰਦੇ। ਕੋਈ ਬਿਜ਼ੀ ਏ ਲੈਪਟਾਪ ਤੇ, ਕੋਈ ਲੱਗਾ ਹੋਇਆ ਏ ਡੈਸਕਟਾਪ ਤੇ। ਆਪਣੇ ਆਪ ਵਿੱਚ ਮਸਤ ਜਿਹੇ ਸਾਰੇ, ਕਿਸੇ ਨੂੰ ਨਾ ਕਿਸੇ ਕੋਲੋਂ ਕੋਈ ਹੋਪ ਏ। GPT ਤੇ ਬਿਜ਼ੀ ਰਹਿਣ ਸਾਰੇ, ਹੁਣ ਜ਼ਰਾ ਵੀ ਨਿਆਣੇ ਨਹੀਂ ਓ ਤੰਗ ਕਰਦੇ। ਘਰ ਮੇਰਾ ਸਾਰਾ ਆਨਲਾਈਨ ਬਣਿਆ। ਥਾਂ ਥਾਂ ਤੇ ਲੱਗੇ ਆ ਟਾਵਰ ਮੋਬਾਈਲਾਂ ਦੇ, ਜ਼ਿੰਦਗੀ ਦੇ ਨਾਲ ਖਿਲਵਾੜ ਹੋ ਰਿਹਾ। ਰਾਸ਼ਨ ਤੋਂ ਵੱਧ ਜ਼ਰੂਰੀ ਹੋਇਆ ਡਾਟਾ, ਬੰਦਾ ਡਿਜੀਟਲ ਲਾਈਫ ਦਾ ਸ਼ਿਕਾਰ ਹੋ ਗਿਆ। ਸਰਕਾਰ ਕੋਲੋਂ ਰੀਚਾਰਜ ਤੇ ਸਬਸਿਡੀ ਦੀ ਲੋਕ ਕਿਉਂ ਨਹੀਂ ਆ ਮੰਗ ਕਰਦੇ? ਘਰ ਮੇਰਾ ਸਾਰਾ ਆਨਲਾਈਨ ਬਣਿਆ, ਨੀ ਤੂੰ ਆਖਦੀ ਏਂ ਵਾਈਫਾਈ ਬੰਦ ਕਰ।